ਚੱਲ, ਲਵਲੀ ਨੂੰ ਮੈਂ ਦੱਸਿਆ ਵਾ ਵੀ ਘਰ ਬਾਰ ਲਿਆ ਵਾ, ਬੜਾ ਖੁਸ਼ ਹੋਇਆ ਵਾ। ਜਦੋਂ ਮੰਮੀ ਨੂੰ ਦੱਸਿਆ ਨਾ, ਮੰਮੀ ਨੇ ਵੀ ਬੜੀ ਖੁਸ਼ ਹੋਣਾ ਵਾ। ਬੜੇ ਚਿਰ ਦਾ ਆਂਦੀ ਸੀ ਵੀ ਮੇਰੀ ਧੀ ਦਾ ਘਰ ਕਦੋਂ ਬਣਨਾ ਵਾ। ਚੱਲ ਲਵਲੀ ਨੂੰ ਕਹੂੰਗੀ ਵੀ ਕਿਸੇ ਦਿਨ ਨਾਲ ਲੈ ਕੇ ਆਵੀਂ ਮਾਤਾ ਨੂੰ, ਘਰ ਬਾਰ ਮੇਰਾ ਵੇਖ ਜੂਗੀ। ਬੜੀ ਉਹਨੂੰ ਰੀਝ ਸੀਗੀ ਤੇ ਕਰਦੀ ਵੀ ਹੁੰਦੀ ਵੀ ਹਾਏ ਧੀਏ, ਤੇਰਾ ਘਰ ਕਦੋਂ ਬਣ ਜਾਣਾ ਵਾ। ਚੱਲ ਮਹਾਰਾਜ ਨੇ ਦੇਤੀ ਛੱਤ ਸਾਨੂੰ ਵੀ। ਦੂਜੀ ਗੱਲ ਇਹ ਆ ਵੀ ਲਵਲੀ ਤੇ ਕਹਿਣ ਡਿਆ ਸੀ ਵੀ ਪੈਸੇ ਦੇ ਜਾਣਾ ਵਾ, ਪਰ ਨਹੀਂ, ਮੈਂ ਨਹੀਂ ਗੀ ਉਹਦੇ ਕੋਲ ਪੈਸੇ ਲੈਣੇ। ਇੰਨਾ ਹੀ ਬੜਾ ਵੀ ਉਦਾਂ ਆ ਜਾਣ।
ਰਮਨ, ਕੀ ਡਈ ਆ ਸੋਚਣ?
ਗੱਲਾਂ ਮੈਂ ਕੀ ਕਰਨੀਆਂ ਵਾ, ਲਵਲੀ ਨੂੰ ਫੋਨ ਕੀਤਾ ਸੀ।
ਅੱਛਾ।
ਬੜਾ ਖੁਸ਼ ਹੋਇਆ ਸੁਣ ਕੇ ਵੀ ਘਰ ਲਿਆ।
ਅੱਛਾ।
ਤੇ ਕਹਿਣ ਡਿਆ ਸੀ ਵੀ ਭੈਣ, ਤੁਸੀਂ ਫੋਨ ਕਰਕੇ ਦੱਸਦੇ ਤਾਂ ਸਹੀ, ਤੇ ਚੱਲ ਅਸੀਂ ਆ ਜਾਂਦੇ ਤੇ ਸਮਾਨ ਸਮੂਨ ਤੁਹਾਡੇ ਨਾਲ ਰਖਾ ਆਉਂਦੇ। ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਲਵਲੀ, ਗੱਲ ਏਦਾਂ ਵਾ ਵੀ ਕਰਨ ਦਾ ਚਾਚਾ ਤੇ ਚਾਚੀ ਬੜੇ ਚੰਗੇ ਆ, ਉਹਨਾਂ ਨੇ ਟਰਾਲੀ ਤੇ ਲੱਦ ਕੇ ਨਾ ਸਮਾਨ ਤੇ ਸਾਡਾ ਉੱਧਰ ਛੱਡ ਆਏ ਸੀਗੇ।
ਨਾਲੇ ਰਮਨ, ਉਹਨਾਂ 2 ਲੱਖ ਰੁਪਏ ਦੀ ਸਾਡੀ ਮਦਦ ਕੀਤੀ ਆ, ਨਾਲ ਹੀ ਆਪਣੇ ਟਰੈਕਟਰ ਟਰਾਲੀ ਤੇ ਸਮਾਨ ਛੱਡ ਗਏ ਆ। ਇਹ ਤੋਂ ਵੱਧ ਹੋਰ ਕੀ ਹੋ ਸਕਦਾ?
ਸਹੀ ਗੱਲ ਵਾ। ਤੇ ਮੈਨੂੰ ਕਹਿਣ ਡਿਆ ਸੀ ਚੱਲ ਪੈਸਿਆਂ ਦੀ ਲੋੜ ਵਾ ਤੇ ਮੈਂ ਦੇ ਜਾਨਾ ਵਾਂ, ਤੁਹਾਡੀ ਮਦਦ ਕਰ ਦਿੰਦੇ। ਮੈਂ ਕਿਹਾ ਨਹੀਂ, ਸਾਡਾ ਸਰ ਗਿਆ ਵਾ। ਉਹਨਾਂ ਨੇ ਸਾਨੂੰ 2 ਲੱਖ ਦੇ ਦਿੱਤਾ, ਕੁਛ ਮੈਂ ਕਿਹਾ ਕਮੇਟੀ ਪਾਈ ਸੀ, ਉਹ ਚੁੱਕ ਲਈ। 5 ਕੁ ਲੱਖ ਮੈਂ ਕਿਹਾ ਦੇ ਦਿੱਤਾ ਵਾ, ਬਾਕੀ ਅਸੀਂ ਲੋਨ ਲੈ ਲਿਆ ਵਾ। ਹੁਣ ਤੇਰੇ ਭਾਜੀ ਦੀ ਤਨਖਾਹ ਆਇਆ ਕਰੂ ਨਾ, ਉਹਦੇ ਵਿੱਚੋਂ ਕਟਾ ਦਿਆ ਕਰਾਂਗੇ।
ਵੇਖ ਰਮਨ, ਮੈਂ ਤੈਨੂੰ ਪਹਿਲਾਂ ਵੀ ਸਮਝਾਉਣਾ ਹੁੰਦਾ ਵੀ ਉੱਥੋਂ ਪੈਸੇ ਨਾ ਲਿਆਇਆ ਕਰ, ਨਾ ਤੂੰ ਉਹਨਾਂ ਨੂੰ ਕਿਹਾ ਕਰ ਕੁਛ, ਨਾ ਤੰਗ ਕਰਿਆ ਕਰ। ਮੈਂ ਹੁਣ ਵੀ ਤੈਨੂੰ ਇਹ ਗੱਲ ਕਹਿੰਦਾ ਵਾਂ ਵੀ ਕੋਈ ਗੱਲ ਨਹੀਂ, ਅਸੀਂ ਤੰਗੀ ਝੱਲ ਲਾਂਗੇ, ਪਰ ਪੈਸੇ ਨਾ ਲਿਆਈਂ ਉੱਥੋਂ ਤੂੰ।
ਉਹ ਨਹੀਂ, ਹੁਣ ਨਹੀਂ ਮੈਂ ਲਿਆਉਂਦੀ। ਮੈਨੂੰ ਸਮਝ ਆ ਗਈ ਆ ਵੀ ਨਾ ਇਨਸਾਨ ਵਿੱਚ ਸਬਰ ਹੋਣਾ ਚਾਹੀਦਾ ਵਾ, ਮਹਾਰਾਜ ਸਭ ਕੁਝ ਦੇ ਦਿੰਦਾ ਵਾ। ਆਹ ਵੇਖੋ, ਇਹਨਾਂ ਚੀਜ਼ਾਂ ਦੀ ਸਾਨੂੰ ਆਸ ਨਹੀਂ ਸੀ ਹੈਗੀ ਵੀ ਮਹਾਰਾਜ ਸਾਨੂੰ ਦਊਗਾ, ਪਰ ਉਹਨੇ ਸਭ ਕੁਝ ਦਿੱਤਾ ਵਾ। ਜੇ ਇੱਥੋਂ ਤੱਕ ਲੈ ਕੇ ਆਇਆ ਵਾ ਨਾ, ਅੱਗੇ ਵੀ ਉਹ ਲੈ ਕੇ ਜਾਊਗਾ। ਮੈਂ ਉੱਥੋਂ ਹੁਣ ਕੁਛ ਨਹੀਂ ਲੈ ਕੇ ਆਉਣਾ।
ਤੈਨੂੰ ਕਹਿਣ ਵੀ ਤੂੰ ਆਖਣਾ ਵੀ ਨਹੀਂ, ਮੈਂ ਨਹੀਂ ਖੜਨਾ। ਠੀਕ ਹੈ ਕਿ
ਮੇਰੇ ਮਨ ਵਿੱਚ ਤੇ ਇਦਾਂ ਦਾ ਕੋਈ ਲਾਲਚ ਹੈ ਹੀ ਨਹੀਂਗਾ। ਮੈਂ ਤਾਂ ਸਗੋਂ ਮੰਮੀ ਨਾਲ ਪਹਿਲਾਂ ਵੀ ਸਲਾਹਾਂ ਕਰਦੀ ਹਾਂ ਵੀ ਮੰਮੀ, ਸਭ ਕੁਝ ਇਹਨਾਂ ਦਾ ਵਾ, ਇਹਨਾਂ ਨੂੰ ਤੂੰ ਤੰਗ ਨਾ ਕਰਿਆ ਕਰ। ਤੇਰੇ ਬਾਅਦ ਵਿੱਚ ਵੀ ਤੇ ਇਹਨੇ ਸਭ ਕੁਝ ਸਾਂਭਣਾ ਵਾ ਨਾ, ਤੇ ਜੇ ਉਹੀ ਤੰਗ ਰਹੇ ਖਰਚੇ ਤੋਂ, ਤੇ ਤੁਹਾਡਾ ਜੋੜਨ ਦਾ ਕੀ ਫਾਇਦਾ ਵਾ?
ਵੇਖ, ਪਤਾ ਗੱਲ ਕੀ ਆ ਰਮਨ, ਉਹਨਾਂ ਦਾ ਵੀ ਘਰ ਵਾ, ਖਰਚੇ ਤੈਨੂੰ ਪਤਾ ਕਿੱਦਾਂ ਘਰਾਂ ਦੇ ਆ, ਠੀਕ ਹੈ ਕਿ ਨਹੀਂ? ਸਾਡੇ ਕੋਲ ਭਲਕੇ ਨਾ ਦਿੱਤੇ ਜਾਣ, ਅਸੀਂ ਉਹਨਾਂ ਦਾ ਟਾਈਮ ਕਰ ਲਈਏ ਵੀ ਅਸੀਂ ਸਾਲ ਨੂੰ ਦੇਵਾਂਗੇ ਜਾਂ 2 ਸਾਲਾਂ ਨੂੰ ਦੇਵਾਂਗੇ। ਜੇ ਨਾ ਦਿੱਤੇ ਗਏ ਤੇ ਉਹਨਾਂ ਮੁੜ ਕੇ ਵੱਢ ਵੱਢ ਖਾਣਾ, ਫਿਰ ਭੈਣ ਭਰਾਵਾਂ ਦੇ ਵਿੱਚ ਫਿੱਕ ਪਊਗੀ ਕਿ ਨਹੀਂ ਪਊਗੀ?
ਉਹ ਨਹੀਂ ਨਹੀਂ, ਮੈਂ ਨਹੀਂ ਕਹਿੰਦੀ ਉਹਨਾਂ ਨੂੰ। ਮੈਂ ਉਹਨੂੰ ਮਨਾ ਹੀ ਕਰਤਾ ਸੀ, ਮੈਂ ਨਹੀਂ, ਸਾਡਾ ਸਰ ਗਿਆ ਵਾ, ਕੋਈ ਗੱਲ ਨਹੀਂ।
ਠੀਕ ਹੈ ਕਿ ਨਹੀਂ? ਚੱਲ ਜੇ ਕਿਸ਼ਤ ਆਪਣੀ ਟੁੱਟ ਵੀ ਜਾਊਗੀ, ਅਗਲੀ ਵਾਰੀ ਤਰ ਜੂਗੀ।
ਕੋਈ ਗੱਲ ਨਹੀਂ।
ਤੇ ਕਿਸੇ ਦੀ ਗੱਲ ਕਿਉਂ ਸੁਣਨੀ ਆ? ਤੇ ਤੂੰ ਪੈਸੇ ਨਾ ਉੱਥੋਂ ਲਿਆਈਂ, ਚੰਗਾ?
ਨਹੀਂ, ਮੈਂ ਤੁਹਾਨੂੰ ਇੱਕ ਵਾਰ ਕਹਿ ਤਾ ਨਾ।
ਹਾਂ।
ਤੇ ਮਾਰਿਆ ਉਧਰ ਹਵੇਲੀ ਆ ਫੇਰਾ ਤੁਸੀਂ?
ਆਹੋ, ਮੈਂ ਗਿਆ, ਬੱਧੇ ਡੰਗਰ।
ਅੱਛਾ ਅੱਛਾ, ਠੀਕ।
ਤੇ ਉਹ ਮੇਰੀ ਗੱਲ ਸੁਣ, ਜੇ ਤੈਨੂੰ ਲਵਲੀ ਫੋਨ ਵੀ ਕਰੇ ਨਾ ਵੀ ਭੈਣ ਤੇਰੀ ਅਸੀਂ ਮਦਦ ਕਰਦੇ ਆਂ, ਤੂੰ ਆਖੀਂ ਵੀ ਨਹੀਂ ਵੀਰ, ਸਰ ਗਿਆ ਵਾ, ਜੇ ਨਾ ਸਰਦਾ ਫੇਰ ਮੈਂ ਤੇਰੇ ਕੋਲ ਲੈ ਲੈਣੀ।
ਕੋਈ ਗੱਲ ਨਹੀਂ, ਇੱਕ ਵਾਰ ਤਾਂ ਮੈਂ ਮਨਾ ਕਰਤਾ, ਜੇ ਹੁਣ ਫੋਨ ਆਊ ਫਿਰ ਮੈਂ ਕਹੂੰਗੀ ਵੀ ਤੁਸੀਂ ਆਣ ਕੇ ਨਾ ਘਰ ਬਾਰ ਮੇਰਾ ਵੇਖ ਜਾਓ।
ਹਾਂ।
ਤੇ ਪੈਸਿਆਂ ਦੀ ਨਹੀਂ ਮੈਨੂੰ ਲੋੜ ਹੈਗੀ।
ਲੋੜ, ਹਾਂ, ਬਿਲਕੁਲ, ਹਾਂ।
ਤੇ ਚਲੋ ਮੈਂ ਬਣਾਵਾਂ ਰੋਟੀ ਤੇ ਰੋਟੀ ਖਾਓ ਤੁਸੀਂ।
ਆਹੋ, ਚਲੋ।
ਰੁਪਿੰਦਰ।
ਆ ਗਈ।
ਉਹ ਗੱਲ ਸੁਣੀ ਆਣ ਕੇ।
ਕਿੱਥੋਂ ਆਏ ਆ?
ਓਏ ਆਉਣਾ ਕਿੱਥੋਂ, ਇੱਥੇ ਗਿਆ ਸੀ ਮਾੜਾ ਜਿਹਾ।
ਅੱਛਾ ਅੱਛਾ।
ਤੇ ਉਹ ਕੁੜੀ ਦਾ ਆਉਣ ਡਿਆ ਸੀ ਫੋਨ। ਉਹਨਾਂ ਘਰ ਘੁਰ ਲਿਆ ਵਾ ਖਰੇ।
ਕਰ ਲਿਆ ਵਾ?
ਉਹ ਆਹੋ, ਹੁਣੀ ਫੋਨ ਡਈ ਸੀ ਮੈਨੂੰ ਕਰਨ।
ਅੱਛਾ।
ਤੇ ਮੈਂ ਕਿਹਾ ਤੁਸੀਂ ਕਿਸੇ ਦੱਸਿਆ ਹੀ ਨਹੀਂ, ਤੇ ਉਹ ਤੇ ਫਿਰ ਸਮਾਨ ਸਮੂਨ ਵੀ ਲੈ ਗਏ ਆ ਉੱਥੇ।
ਚੱਲ ਵਧੀਆ ਕਿ ਦੱਸਣ ਦੀ ਕੀ ਲੋੜ ਸੀ?
ਆਹੋ। ਉਹਦਾ ਇਰਾਦਾ ਹੋਣਾ ਵੀ ਚੱਲ ਸਮਾਨ ਸਮੂਨ ਰੱਖ ਕੇ ਤੇ ਫੇਰ ਹੀ ਦੱਸਣੀ ਆ ਵੀ ਚੱਲ ਇੱਧਰ ਫੇਰਾ ਮਾਰ ਜਾਣਗੇ।
ਆਹੋ, ਤਾਂ ਅਸੀਂ ਕਿਹੜੀ ਉੱਥੇ ਵੀ ਕਰ ਦੇਣਾ ਸੀ ਵੀ ਚੱਲ ਨਾ ਲੈ, ਚੱਲ ਵਧੀਆ ਗੱਲ ਸੀ, ਦੱਸ ਦਿੰਦੀ ਪਹਿਲਾਂ ਤੇ ਫਿਰ ਕੀ ਸੀ।
ਉਹ ਚੱਲ ਕੋਈ ਗੱਲ ਨਹੀਂ, ਉਹਨੇ ਦੱਸ ਹੀ ਦਿੱਤਾ ਵਾ। ਪੈਸੇ ਪੂਸੇ ਆ ਨਾ ਜਿਹੜੇ, ਉਹ ਅੱਧੇ ਕੁ ਦੇ ਦਿੱਤੇ ਆ।
ਆਹੋ। ਅੱਛਾ।
ਪਤਾ ਨਹੀਂ ਵੀ ਹੁਣ ਕਿੰਨੇ ਲੱਖ ਚ ਆਏ, ਇਹ ਨਹੀਂ ਮੈਂ ਪੁੱਛਿਆ ਉੱਦਾਂ।
ਚੱਲ ਕੋਈ ਗੱਲ ਨਹੀਂ, ਪੈਸੇ ਹੋਣਗੇ ਕੋਲ ਤੇ ਲਿਆ ਉਹਨਾਂ ਨੇ, ਨਹੀਂ ਤੇ ਲੱਖ ਰੁਪਈਆ ਐਵੇਂ ਖਰਚੇ ਜਾਂਦੇ ਆ।
ਨਹੀਂ, ਉਹਨਾਂ ਨੇ ਚਾਚੇ ਤਾਇਆਂ ਨੇ ਕਰਤੀ ਹੈ ਖਰੇ ਮਦਦ ਉਹਨਾਂ ਦੀ।
ਚਲੋ ਵਧੀਆ ਗੱਲ ਵਾ, ਇੰਨੀ ਉਮਰ ਜਿਹੜੀ ਗਰੀਬੀ ਵਿੱਚ ਹੀ ਕੱਢੀ ਆ ਸਾਰੀ।
ਉਹ ਆਹੋ, ਤਿੰਨ ਚਾਰ ਕਮਰੇ ਆ।
ਚੱਲ ਜੇ ਹੁਣ ਸਾਥ ਦੇ ਵੀ ਦਿੱਤਾ, ਉਹ ਤਾਂ ਕਿਹੜੀ ਗੱਲ ਵਾ।
ਤੇ ਇਹ ਆ ਵੀ ਲੈਂਟਰ ਲੂੰਟਰ ਪਿਆ ਵਾ ਆਖਣ ਡੇ, ਉਹ ਬਾਹਰ ਬੂਰ ਚਲ ਗਏ ਫਿਰ ਸਾਰੇ।
ਚਲੋ ਚੰਗੀ ਗੱਲ ਆ, ਵਧੀਆ ਫਿਰ ਤੇ।
ਤੇ ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਸੀ, ਮੈਂ ਕਿਹਾ ਚੱਲ 2 ਕੁ ਲੱਖ ਰੁਪਈਆ ਨਾ ਦੇ ਆਈਏ ਉਹਨਾਂ ਨੂੰ। ਚੱਲ ਇਹ ਆ ਵੀ ਲੱਥ ਜਾਣਗੇ ਉਹਨਾਂ ਦੇ ਸਿਰੋਂ, ਫੇਰ ਆਪੇ ਦੇ ਦੇਣਗੇ ਕਿਤੇ।
ਤੁਸੀਂ 2 ਲੱਖ ਕਾਹਦਾ ਦੇਣਾ ਵਾ ਹੁਣ?
ਉਹ ਚੱਲ ਫੇਰ ਕਹੂਗੀ ਮਦਦ ਨਹੀਂ ਮੇਰੀ ਕੀਤੀ।
ਨਾ, ਮੇਰੀ ਗੱਲ ਸੁਣੋ, ਜਦੋਂ ਉਹਨੇ ਘਰ ਲੈਣਾ ਸੀ ਕੋਈ ਵੇਖਣ ਵੱਲੋਂ ਨਹੀਂ ਆਖਿਆ, ਪਹਿਲਾਂ ਕੋਈ ਸਲਾਹ ਨਹੀਂ ਕੀਤੀ, ਤੇ ਹੁਣ ਤੁਸੀਂ ਪੈਸੇ ਕਾਹਦੇ ਦੇਣ ਜਾਣੇ ਆ?
ਉਹ ਚੱਲ
ਉਹਦੇ ਕੋਲ ਪੈਸੇ ਹੈਗੇ ਸੀ, ਉਹਨੇ ਤਾਂ ਹੀ ਘਰ ਬਾਰ ਲਿਆ ਵਾ, ਨਹੀਂ ਤੇ ਉਦਾਂ ਪੈਸੇ ਨਹੀਂ ਖਰਚੇ ਜਾਂਦੇ ਹੈਗੇ।
ਉਹ ਚੱਲ ਕੋਈ ਗੱਲ ਨਹੀਂ, ਜਿੱਦਣ ਵੇਖਣ ਜਾਵਾਂਗੇ ਨਾ ਅਸੀਂ ਫੜਾਵਾਂਗੇ, ਜੇ ਰੱਖ ਲੈਣਗੇ ਤਾਂ ਵੀ ਠੀਕ ਆ, ਨਾ ਰੱਖਣਗੇ ਤਾਂ ਵੀ ਠੀਕ ਆ।
ਚੱਲ ਸਾਨੂੰ ਪਹਿਲਾਂ ਦੱਸਦੀ, ਭਾਵੇਂ ਮਦਦ ਵੀ ਕਰ ਦਿੰਦੇ।
ਤੇ ਹੁਣ ਦੱਸ ਤੇ ਦਿੱਤਾ ਹੀ ਆ, ਜੇ ਕੱਲ ਹੀ ਗਏ ਆ ਉੱਥੇ।
ਜਦੋਂ ਲੈ ਲੂ ਕੇ ਤੇ ਉਹਨੇ ਫੇਰ ਦੱਸਿਆ ਵਾ।
ਉਹ ਕੱਲ ਹੀ ਗਏ ਆ ਜੇ ਉੱਥੇ।
ਐਵੇਂ ਆਪਣੇ ਕੋ ਨਾ ਮਰੀ ਜਾਓ ਚੰਗਾ। ਗਾੜੀ ਝੋਨੇ ਦੇ ਵੇਖੋ ਕਿੰਨੇ ਖਰਚੇ, ਉਹ ਕਿੱਥੋਂ ਲਾਉਣਾ ਵਾ ਇੰਨਾ ਪੈਸੇ?
ਉਹ ਕੋਈ ਗੱਲ ਨਹੀਂ, ਝੋਨੇ ਦਾ ਵੀ ਖਰਚਾ ਕੱਢ ਲਾਂਗੇ ਅਸੀਂ ਵਿੱਚੋਂ।
ਚੱਲ ਜਿਹੜੇ ਕੰਮ ਕਰਨ ਵਾਲੇ ਉਹ ਪਹਿਲਾਂ ਕਰੋ, ਜੇ ਹੋਣਗੇ ਕੋਲ ਗੁੰਜਾਇਸ਼ ਹੋਊ ਵੇਖੀ ਜਾਊਗੀ, ਨਹੀਂ ਤੇ ਹਲੇ ਚੁੱਪ ਕੀਤੇ ਰਹੋ।
ਗੁੰਜਾਇਸ਼ ਯਾਰ ਮੈਂ ਕੱਢ ਲੂੰਗਾ, ਠੀਕ ਆ ਨਾ? ਚੱਲ ਦੋ ਨਹੀਂ ਤੇ ਡੇਢ ਤੇ ਦੇ ਕੇ ਆਵਾਂਗੇ ਨਾ ਉਹਨਾਂ ਨੂੰ।
ਪੈਸਾ ਕੋਈ ਨੀ ਗਾ ਦੇਣਾ, ਜੇ ਉਹਨੂੰ ਲੋੜ ਹੁੰਦੀ ਉਹਨੇ ਮੰਗ ਲੈਣੇ ਸੀ। ਅੱਗੇ ਵੀ ਮੰਗਦੀ ਰਹੀ, ਖੜਦੀ ਰਹੀ ਹੈ ਨਾ।
ਉਹ ਕਹਿਣ ਡਈ ਆ ਯਾਰ ਉਹ, ਹੋਰ ਮੈਂ ਥੋੜਾ ਆਪਣੇ ਕੋਲੋਂ ਕਹਿਣ ਡਿਆ ਵਾਂ।
ਕੀ ਕਹਿੰਦੀ ਏ?
ਉਹ ਕਹਿਣ ਡਈ ਸੀ ਵੀ ਚੱਲ ਜੇ ਮਦਦ ਹੋਊਗੀ ਤੇ ਕਰ ਦਿਓ।
ਪਹਿਲਾਂ ਕੋਈ ਦੱਸਿਆ ਨਹੀਂ, ਕੁਛ ਪੁੱਛਿਆ ਨਹੀਂ ਆ ਕਿ ਚਾਹੇ ਅਸੀਂ ਘਰ ਲੈਣਾ ਵਾ, ਚੰਗਾ ਵਾ, ਚਾਹੇ ਕਿੱਦਾਂ ਕਿੱਦਾਂ ਨਹੀਂ। ਹੁਣ ਪੈਸੇ ਲੈਣੇ ਆ ਤੇ ਹੁਣ ਫੋਨ ਆ ਗਿਆ ਵਾ।
ਉਹ ਯਾਰ ਮੇਰੀ ਗੱਲ ਸੁਣ, ਹੁਣ ਮਾਤਾ ਨੂੰ ਜੇ ਫੋਨ ਕਰੂਗੀ ਉਹਨੇ ਤੇ ਵੱਧ ਦੇ ਦੇਣੇ ਆ, ਫੇਰ ਕੀ ਅਸੀਂ ਕਰਾਂਗੇ?
ਹੋਰ ਨਾ ਕੰਮਾਂ ਨੂੰ ਸਾਰੇ ਥਾਣੀ ਲਵਲੀ ਵੀ ਚੱਲ ਆਹ ਕੰਮ ਕਰਦੇ ਆ, ਉਹ ਕਰਦੇ, ਤੇ ਹੁਣ ਜਦੋਂ ਘਰ ਲੈਣਾ ਸੀ ਉਦੋਂ ਦੱਸਿਆ ਤੱਕ ਵੀ ਨਹੀਂ।
ਉਹ ਅਜੇ ਮੈਂ ਮਾਤਾ ਨੂੰ ਨੀ ਗਾ ਦੱਸਣਾ ਵੀ ਉਹਨੂੰ ਪੈਸੇ ਦੇਣੇ ਆ, ਠੀਕ ਆ ਨਾ? ਜੇ ਮਾਤਾ ਨੂੰ ਪਤਾ ਲੱਗ ਗਿਆ ਤੇ ਉਹਨੇ ਕਹਿਣਾ ਵਾ 3-4 ਲੱਖ ਰੁਪਈਆ ਦੇ ਆ ਉਹਨਾਂ ਨੂੰ ਤੇ ਉਹਨਾਂ ਦੇ ਸਿਰੋਂ ਭਾਰ ਲੱਥੂਗਾ ਤੇ ਮੁੜ ਕੇ ਉਹਨਾਂ ਕੋਲ ਦਿੱਤੇ ਨੀ ਗਾ ਜਾਣੇ। ਮੈਂ ਤਾਂ ਕਹਿਣ ਡਿਆ ਵਾਂ ਵੀ 1.5-2 ਲੱਖ ਦੇ ਆਉਂਦੇ ਆ।
ਤੇ ਉਹਨਾਂ ਨੂੰ ਵੀ ਕਿੱਡੀ ਕੁ ਫਸੀ ਪਈ ਸੀ, ਨਾ ਲੈਂਦੇ ਹਲੇ।
ਉਹ ਚੱਲ ਉਹਨਾਂ ਨੂੰ ਹੋਣਾ ਵਾ ਵੀ ਟੀਨਾਂ ਥੱਲੇ ਸਾਰੀ ਉਮਰ ਕੱਢਤੀ ਆ ਤੇ ਚੱਲ ਲੈਂਟਰ ਵਾਲੇ ਲੈ ਲੈਂਦੇ ਆ ਹੁਣ।
ਚੱਲ ਪੈਸੇ ਹਲੇ 2-3 ਸਾਲ ਇਕੱਠੇ ਕਰਦੇ ਹਾਂ, ਭਾਜੀ ਜਾਂਦਾ ਸੀ ਕੰਮ ਤੇ।
ਉਹ ਯਾਰ ਹੁਣ ਮੁੰਡਾ ਵੀ ਉਹਨਾਂ ਦਾ ਪੜ੍ਹਦਾ ਵਾ, ਪੈਸੇ ਕਿਤੇ ਐਵੇਂ ਇਕੱਠੇ ਹੋ ਜਾਂਦੇ ਆ। ਸਾਡੇ ਕੋਲ ਤੇ ਚਾਰ ਛਿਆੜ ਵਾ ਤੇ ਤਾਂ ਨਹੀਂ ਕੋਈ ਲੱਭਦਾ ਪੈਸਾ।
ਤੇ ਨਹੀਂ ਲੱਭਦਾ ਤੇ ਤਾਂ ਕਹਿੰਦੇ ਦੇ ਕੇ ਆਉਣੇ ਆ।
ਉਹ ਯਾਰ ਤੇਰੇ ਨਾਲ ਤੇ ਮੱਥਾ ਲਾਉਣਾ ਹੀ ਮਨਾ ਵਾ ਕਿਤੇ।
ਇੱਕੋ ਗੱਲ ਹੀ ਕਰੀ ਜਾਂਦੇ ਆ। ਨਾ ਪਹਿਲਾਂ ਉਹਨੇ ਦੱਸਿਆ ਨਹੀਂ ਆ ਵੀ ਚਾਹੇ ਅਸੀਂ ਘਰ ਲੈਣ ਲੱਗੇ ਆ, ਨਹੀਂ ਤੇ ਬੰਦਾ ਇੱਕ ਵਾਰੀ ਫੋਨ ਕਰਦਾ ਹੀ ਆ ਵੀ ਲਵਲੀ ਅਸੀਂ ਘਰ ਲੈਣ ਲੱਗੇ ਆ, ਆ ਵੇਖ ਹਾਂ ਭਲਾ ਚੰਗਾ ਵਾ ਚਾਹੇ ਕਿੱਦਾਂ ਆ। ਹੋਰ ਨਾ ਕੰਮਾਂ ਨੂੰ ਲਵਲੀ ਨੂੰ ਗਾੜੀ ਕਰ ਦਿੰਦੇ ਆ। ਜਦੋਂ ਪੈਸੇ ਲੈਣੇ ਹੋਣ ਚਾਹੇ ਹੋਰ ਕੋਈ ਕੰਮ ਹੋਵੇ, ਉਦੋਂ ਆਈ ਆ ਮਾੜਾ ਜਿਹਾ, ਤੇ ਹੁਣ ਚੇਤਾ ਵੀ ਭੁਲਾ ਲਿਆ। ਪੈਸੇ ਪੂਏ ਤੇ ਨੀਗੇ ਹੈਗੇ ਕੋਲ, ਮਸਾਂ ਤਾਂ ਅੱਗੇ ਟਾਈਮ ਲੰਘਣ ਡਿਆ ਵਾ ਕਿਤੇ। ਹੱਦ ਹੀ ਕਰੀ ਜਾਂਦੇ ਆ ਇਹ। ਗਾੜੀ ਝੋਨਾ ਲਾਉਣ ਵਾਲਾ ਪਿਆ, ਕਿੰਨੇ ਖਰਚੇ ਆ ਗਾੜੀ। ਉਹ ਜਿੰਨੇ ਕੁ ਨਾਲ ਲੱਭਣ ਦੇ ਨਾ, ਓਨੇ ਕੁ ਝੋਨੇ ਤੇ ਲੱਗ ਜਾਣੇ ਆ। ਆਪਣੇ ਕੋ ਮਰੀ ਜਾਂਦੇ, ਇਹਨਾਂ ਨੂੰ ਆਪਣੇ ਘਰ ਦੇ ਖਰਚੇ ਨਹੀਂ ਲੱਭਦੇ।
ਮੈਂ ਕਿਹਾ ਚਾਰ ਕੁ ਪਕੌੜੇ ਕੱਢਦੀ ਆ, ਜਿੱਦਾਂ ਦੇ ਇੱਥੇ ਆਏ ਆ ਨਾ, ਕੱਢੇ ਹੀ ਨਹੀਂਗੇ। ਹੁਣ ਤੇ ਸਾਰਾ ਸਮਾਨ ਕੋਲ ਵਾ, ਕੋਈ ਅੱਗ ਉੱਗ ਬਾਲਣ ਦੀ ਲੋੜ ਹੀ ਨਹੀਂਗੀ ਹੈਗੀ।
ਮੰਮੀ, ਕੀ ਕਰਨ ਡੇ ਜੇ?
ਪੁੱਤ, ਕਰਨਾ ਮੈਂ ਕੀ ਆ, ਜਿੱਦਾਂ ਦੇ ਇੱਥੇ ਆਏ ਆ ਨਾ, ਨਾ ਤਾਂ ਕੋਈ ਮਿੱਠੀ ਚੀਜ਼ ਬਣਾਈ ਆ ਤੇ ਨਾ ਤੇਲ ਦੀ ਸਮੈਲ ਆਈ ਆ ਕੋਈ। ਤੇ ਮੇਰਾ ਇਰਾਦਾ ਇਹ ਬਣ ਡਿਆ ਵਾ ਕਿ ਤੁਹਾਨੂੰ ਚਾਰ ਕੁ ਪਕੌੜੇ ਕੱਢ ਕੇ ਦਿੰਨੀ ਆ।
ਆਹੋ, ਨਾਲੇ ਅੱਜ ਸੰਗਰਾਂਦ ਵੀ ਆ।
ਹਾਂ, ਸੰਗਰਾਂਦ ਵੀ ਆ ਤੇ ਘਰ ਦਾ ਵੀ ਮਹੂਰਤ ਹੋ ਜਾਊਗਾ, ਦੋਵੇਂ ਕੰਮ ਨਾਲ ਹੀ ਹੋ ਜਾਣਗੇ।
ਚਲੋ ਕੱਢ ਲਓ, ਕੋਈ ਗੱਲ ਨਹੀਂ।
ਤੇ ਫੁਲਕੇ ਲੈਣੇ ਨਾਲ ਕਿ ਪੂੜੀਆਂ ਕੱਢ ਦਾਂ?
ਪੂਰੀਆਂ ਹੀ ਕੱਢ ਲੈਣੇ ਮੈਂ ਕਹਿੰਦਾ ਨਾਲ।
ਚੱਲ, ਕਰਨ ਤਾਂ ਅੱਗੇ ਹੀ ਇਹਨਾਂ ਕੰਮਾਂ ਨੂੰ ਬੜਾ ਸ਼ੇਰ ਵਾ।
ਉਹ ਤੇ ਗੱਲ ਹੈ ਹੀ ਆ।
ਚੱਲ ਕੋਈ ਨਹੀਂ, ਤੂੰ ਪਾਪਾ ਨੂੰ ਵੀ ਬਿਠਾ ਲੈ ਇੱਥੇ, ਬਹੋ ਤੇ ਮੈਂ ਕੱਢ ਕੇ ਲੈ ਕੇ ਆਉਂਦੀ ਆ।
ਪਾਪਾ ਬਾਹਰ ਬੈਠੇ, ਚਲੋ ਮੈਂ ਬੁਲਾਉਣਾ, ਤੁਸੀਂ ਓਨਾ ਚਿਰ ਕੱਢੋ।
ਹਾਂ, ਕੱਢਦੀ ਆ। ਚੱਲ, ਉੱਥੇ ਤਾਂ ਮੈਨੂੰ ਤੰਗੀ ਹੁੰਦੀ ਸੀਗੀ, ਇੱਥੇ ਤਾਂ ਬੜਾ ਵਧੀਆ ਵਾ, ਹਰ ਇੱਕ ਚੀਜ਼ ਦੀ ਸਹੂਲਤ ਹੈਗੀ ਆ। ਇੰਡਕਸ਼ਨ ਤੇ ਮੈਂ ਝੱਟ ਹੀ ਇਹਨਾਂ ਨੂੰ ਪਕੌੜੇ ਕੱਢ ਦੇਣੇ ਆ।
ਮੈਨੂੰ ਤੇ ਇਦਾਂ ਲੱਗਣ ਡਿਆ ਵਾ ਕਿ ਰੁਪਿੰਦਰ ਨੇ ਨਾ ਭੈਣ ਨੂੰ ਮਿਲਣ ਜੋਗੇ ਨੀ ਗਾ ਛੱਡਣਾ। ਉਹ ਚੱਲ ਜੇ ਉਹਦੀ ਮਦਦ ਕਰ ਹੀ ਦੇਣੀ ਸੀ 1.5-2 ਲੱਖ ਦੀ, ਤੇ ਚੱਲ ਲਾਹੇ ਦਾ ਹੀ ਆ। ਜਦੋਂ ਸਾਨੂੰ ਲੋੜ ਪੈਂਦੀ, ਅਸੀਂ ਵੀ ਕਿਤੇ ਉਹਦੇ ਕੋਲ ਮੰਗ ਲੈਂਦੇ। ਹੁਣ ਇਹ ਆ ਵੀ ਘਰ ਬਾਹਰ ਲਿਆ ਵਾ, ਕੱਲ੍ਹ ਨੂੰ ਮੰਨ ਲਓ ਨਿਆਣਾ ਉਹਨਾਂ ਦਾ ਬਾਹਰ ਚੱਲ ਗਿਆ ਤੇ ਪੈਸੇ ਹੀ ਹੋਣੇ ਆ ਉਹਨਾਂ ਕੋਲ, ਹੋਰ ਉਹਨਾਂ ਕੋਲ ਕੀ ਆਉਣਾ ਵਾ? ਤੇ ਜੇ ਇਹਦੇ ਸਿਰ ਤੇ ਰਹੇ ਨਾ, ਇਹਨੇ ਮੇਰੇ ਹਿਸਾਬ ਨਾਲ ਭੈਣ ਵੀ ਛਡਾ ਦੇਣੀ। ਹੋਰ ਤੇ ਕੋਈ ਰਿਸ਼ਤੇਦਾਰ ਉੱਦਾਂ ਨਹੀਂ ਗਾ ਆਉਂਦਾ ਸਾਡੇ। ਤੇ ਜੇ ਉਦਣ ਭੂਆ ਆਈ ਸੀ, ਉਹ ਮਗਰ ਲੱਗ ਗਈ ਇਹਨੂੰ, ਹੈਂ, ਮੁੜ ਕੇ ਉਹ ਵੀ ਨਹੀਂ ਵੜੀ ਇੱਥੇ। ਤੇ ਇਹ ਕਹਿਣ ਡਈ ਉਹਦੇ ਕੋਲ ਜਾਣਾ ਵਾ। ਇਹਨੂੰ ਉਹਦੀਆਂ ਗੱਲਾਂ ਦਾ ਨਹੀਂ ਨਾ ਅਜੇ ਪਤਾ। ਤੇ ਜੇ ਹੁਣ ਮੈਨੂੰ ਕੱਲ੍ਹ ਨੂੰ ਲੋੜ ਪੈ ਗਈ ਤੇ ਉਹ ਸਾਡੇ ਆਊਗੀ? ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ ਵੀ ਇਹ ਕੀ ਸੋਚਦੀ ਰਹਿੰਦੀ ਹੈ। ਤੇ ਜੇ ਮਾਈ ਨੂੰ ਪਤਾ ਲੱਗ ਗਿਆ ਨਾ ਵੀ ਉਹਨਾਂ ਘਰ ਲਿਆ ਵਾ, ਤੇ ਉਹ ਖੁਸ਼ੀ ਭਾਵੇਂ ਤੇ ਕਹੇ ਵੀ ਪੰਜ ਦਾ ਪੰਜ ਹੀ ਦੇ ਆ ਉਹਨੂੰ। ਤੇ 5 ਲੱਖ ਉਹਨੂੰ ਦੇ ਤਾ ਤੇ ਮੁੜ ਕੇ ਤੇ ਸਾਰੇ ਪੈਸੇ ਉਹਦੇ ਕੋਲ ਚੱਲ ਜਾਣੇ ਆ। ਮੈਂ ਤਾਂ ਹੀ ਇਹਨੂੰ ਸਮਝਾਉਣ ਡਿਆ ਸੀ ਵੀ ਚੱਲ 1.5 ਕੁ ਲੱਖ ਉਹਨੂੰ ਦੇ ਦਿੰਦੇ ਤੇ ਚੱਲ ਉਹਨੂੰ ਪਤਾ ਹੁੰਦਾ ਮੇਰੀ ਮਦਦ ਕੀਤੀ ਹੈ। ਹੁਣ ਸਮਝ ਨਹੀਂ ਲੱਗਣ ਡਈ ਵੀ ਇਹਨੂੰ ਕਿੱਦਾਂ ਸਮਝਾਵਾਂ। ਜੇ ਮੈਂ ਕੋਲੋਂ ਦੇ ਆਇਆ ਤੇ ਇਹਨੇ ਕਪੱਤ ਪਾਉਣਾ ਵਾ ਘਰ 'ਚ ਵੀ ਤੂੰ ਮੇਰੀ ਮੰਨਦਾ ਨਹੀਂ, ਐਉਂ ਆ ਤੇ ਜਿਉਂ ਆ। ਉਦਣ ਜੋਬਨ ਵੀ ਸਮਝਾ ਕੇ ਗਿਆ ਇਹਨੂੰ ਬਥੇਰਾ, ਪਰ ਇਹ ਨਾ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਹੀ ਆ। ਚੱਲ ਇੱਕ ਵਾਰੀ ਕਹਿ ਕੇ ਵੇਖ ਲੂੰਗਾ ਇਹਨੂੰ ਫੇਰ ਵੀ ਉਹਦਾ ਫੋਨ ਆਉਣ ਡਿਆ ਸੀ ਤੇ ਉਹਨੂੰ ਦੇਈਏ 1.5 ਕੁ ਲੱਖ ਤੇ ਨਾਲੇ ਘਰ ਵੇਖ ਆਈਏ ਉਹਦਾ। ਮੰਨੂਗੀ ਠੀਕ ਆ, ਨਾ ਮੰਨੂਗੀ ਤੇ ਫਿਰ ਰਹਿਣ ਦਾਂਗੇ, ਫਿਰ ਆਲੇ ਟਾਲੇ ਪਾਰ ਦਾਂਗੇ ਗੱਲ, ਫਿਰ ਕੀ ਕਰਨਾ।
ਆਏ, ਵਿਆਹ ਕਰਾ ਕੇ ਵੀ ਨਾ ਮੈਂ ਫਸ ਹੀ ਗਿਆ ਵਾਂ। ਇਹ ਆ ਵੀ ਪਹਿਲਾਂ ਇਹਦੀਆਂ ਗੱਲਾਂ ਹੋਰ ਸੀ, ਉਦੋਂ ਤਾਂ ਮੈਨੂੰ ਲੱਗਦਾ ਹੀ ਨਹੀਂ ਸੀ ਵੀ ਇਦਾਂ ਕਰੂਗੀ। ਉਹ ਸਮਝ ਨਹੀਂ ਆਉਣ ਡਈ ਵੀ ਕੀ ਬਣ ਡਿਆ ਵਾ। ਜਿਹਨੇ ਰਿਸ਼ਤਾ ਕਰਾਇਆ ਵਿੱਚ ਹੋ ਕੇ, ਹੁਣ ਉਹਦੀ ਨੀ ਗਾ ਬਣਦੀ। ਦੱਸ ਉਹਨੇ ਕੀ ਗੁਨਾਹ ਕਰਤਾ ਜੇ ਰਿਸ਼ਤਾ ਕਰਾਤਾ ਸੀ? ਜੇ ਉਹ ਹੁਣ ਸਾਰਿਆਂ ਨੂੰ ਦੱਸੇ ਵੀ ਇਹਨਾਂ ਦੇ ਪਹਿਲਾਂ ਪਸੰਦ ਸੀ ਇੱਕ ਦੂਜੇ ਨੂੰ, ਤੇ ਪਏ ਨਾ ਰਫੜ ਫੇਰ। ਮਾਤਾ ਨੇ ਤੇ ਉਦਣ ਹੀ ਘਰੋਂ ਬਾਹਰ ਕੱਢ ਦੇਣਾ ਇਹਨੂੰ ਵੀ ਏਡੀ ਵੱਡੀ ਗੱਲ ਤੂੰ ਦੱਸੀ ਨਹੀਂ ਸਾਨੂੰ। ਚੱਲ ਇੰਨਾ ਡਰਾਵਾ ਦੇਣਾ ਇਹਨੂੰ ਵੀ ਭੈਣ ਕਹਿਣ ਡਈ ਆ ਵੀ ਮੈਂ ਸਾਰਿਆਂ ਨੂੰ ਦੱਸ ਦੇਣਾ ਵਾ, ਤੁਸੀਂ ਮੇਰੇ ਆਖੇ ਨਹੀਂ ਲੱਗਦੇ, ਆਊਂ ਜਾਊਂ। ਚੱਲ ਜਾਨਾ ਵਾਂ ਘਰ, ਵੇਖਦਾ ਵਾਂ ਕੀ ਕਰਨ ਡਈ ਆ, ਇੱਕ ਵਾਰੀ ਪੁੱਛ ਕੇ ਵੇਖ ਲੈਣਾ ਫੇਰ।
ਚੱਲ ਇੰਨੀਆਂ ਕੁ ਹੋ ਗਈਆਂ ਵਾ, ਦੋ ਤਿੰਨ ਵਿੱਚ ਪਿਆਜ਼ ਪਾ ਲੈਨੀ ਆ ਤੇ ਡੰਗ ਹੋ ਜਾਣਾ ਵਾ। ਚੱਲ ਸਬਜ਼ੀ ਤਾਂ ਸਾਰੀ ਲੱਗੀ ਆ। ਆਹ ਵੇਖ ਵੱਲ ਵਾਲੀ ਤੋਰੀ ਵੀ ਨਿੱਕੀ ਨਿੱਕੀਆਂ ਲੱਗੀਆਂ ਵਾ। ਚੱਲ ਕੱਲ ਪਰਸੋਂ ਨੂੰ ਇਹ ਹੋ ਜਾਣੀਆਂ ਵਾ, ਨਾਲ ਮਿਰਚਾਂ ਮੁਰਚਾਂ ਵੀ ਲੱਗੀਆਂ ਵਾ। ਆਹ ਤੇ ਕੰਮ ਬੜਾ ਵਧੀਆ, ਇੱਥੋਂ ਪਾਈਪ ਲਾਇਆ ਤੇ ਸਬਜ਼ੀ ਭਰ ਲਈ।
ਮੇਰੀ ਗੱਲ ਸੁਣ ਰਮਨ, ਕੀ ਕਰੀ ਜਾਣ ਡਈ ਆ?
ਕਰਨਾ ਮੈਂ ਕੀ ਆ, ਸਬਜ਼ੀ ਤੋੜਨ ਆਈ ਹਾਂ।
ਹੈਂ?
ਆਹ ਵੇਖ ਕਿੱਡੀਆਂ ਸੋਹਣੀਆਂ ਭਿੰਡੀਆਂ ਲੱਗੀਆਂ ਵਾ, ਇੰਨੀਆਂ ਕੁ ਹੈਗੀਆਂ ਵਾ, ਵਿੱਚ ਇਹਦੇ ਚਾਰ ਪੰਜ ਪਿਆਜ਼ ਪਾਏ ਨਾ ਤੇ ਬੜਾ ਸੋਹਣਾ ਆਪਣਾ ਡੰਗ ਹੋ ਜਾਣਾ ਵਾ।
ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਘਰ ਤੇ ਮਿਲਿਆ ਹੀ ਮਿਲਿਆ, ਨਾਲ ਸਬਜ਼ੀਆਂ ਵੀ ਲੱਗੀਆਂ ਮਿਲ ਜਾਣ ਨੂੰ।
ਮੈਂ ਕਹਿੰਦਾ ਆ ਤੇ ਰਮਨ ਬਿਸਤ ਵਾਲੀ ਗੱਲ ਵਾ, ਤੇ ਆ ਵੇਖ ਨਾਲ ਕਿੰਨੀਆਂ ਸਬਜ਼ੀਆਂ ਵਾ ਇੱਥੇ, ਆ ਭਿੰਡੀਆਂ ਵਾ, ਮਿਰਚਾਂ ਵਾ, ਬੈਂਗਣ ਵਾ, ਕਈ ਕੁਛ ਲੱਗਾ।
ਆਹੋ, ਚੱਲ ਹੁਣ ਏਦਾਂ ਕਰਿਆ ਕਰੋ ਵੀ ਪਾਈਪ ਲਾ ਕੇ ਨਾ ਤੇ ਭਰਤੀਏ,
ਨਹੀਂ, ਹੁਣ ਮੈਂ ਏਦਾਂ ਕਰਿਆ ਕਰੂੰਗਾ।
ਠੀਕ ਆ ਨਾ? ਇਹ ਆ ਗਰਮੀ ਬੜੀ ਆ, ਪਾਣੀ ਤੋਂ ਬਿਨਾਂ ਸਬਜ਼ੀ ਹੁੰਦੀ ਨੀ ਗੀ।
ਹੂੰ। ਨਹੀਂ ਹੁੰਦੀ, ਨਹੀਂ ਹੁੰਦੀ।
ਆਹੋ, ਤੇ ਮੈਂ ਕਿਹਾ ਪਕੌੜਿਆਂ ਵਾਲਾ ਤੇਲ ਤੇ ਪਿਆ ਹੀ ਆ, ਉਹਦੇ ਵਿੱਚ ਸਬਜ਼ੀ ਵੀ ਬਣਾ ਹੀ ਲੈਨੀ ਆ।
ਰਮਨ, ਪਕੌੜਿਆਂ ਵਾਲੀ ਤੇ ਤੂੰ ਅੱਤ ਹੀ ਕਰਤੀ ਆ ਕਿ ਇੰਨੇ ਸਵਾਦ ਬਣਾਏ ਨਾ ਪਕੌੜੇ, ਕੋਈ ਗੱਲ ਨਹੀਂ ਕਰਨ ਵਾਲੀ।
ਸੱਚੀ? ਅੱਛਾ, ਚਲੋ ਮੈਂ ਸਬਜ਼ੀ ਤੇ ਲਈ ਤੋੜ, ਆਓ ਫਿਰ ਚੱਲੀਏ।
ਚਲੋ ਚਲੀਏ।
ਚੱਲ ਸਬਜ਼ੀ ਵੀ ਭਿੰਡੀਆਂ ਦੀ ਬਣ ਗਈ ਆ, ਹੁਣ ਮੈਂ ਵਿਹਲੀ ਆ, ਕੰਮ ਤੇ ਕੋਈ ਕਰਨਾ ਨਹੀਂਗਾ। ਇਹ ਵੀ ਪਿਓ ਪੁੱਤ ਬੈਠੇ ਆ, ਇਹਨਾਂ ਨੂੰ ਪੁੱਛਦੀ ਆ ਵੀ ਤੁਸੀਂ ਹਵੇਲੀ ਜਾਣਾ ਵਾ? ਜੇ ਜਾਣਾ ਵਾ ਤਾਂ ਚਲੋ ਮੈਂ ਵੀ ਤੁਹਾਡੇ ਨਾਲ ਹੀ ਜਾਂਦੀ ਆ, ਤੇ ਜੀਵਨ ਭੈਣ ਜੀ ਕੇ ਘਰੋਂ ਹੋ ਕੇ ਆਉਂਦੀ ਆ। ਚੱਲ ਫੁਲਕੇ ਲਾਉਣੇ, ਆਟਾ ਗੁੱਝਾ ਆਣ ਕੇ ਲਾ ਲੂੰਗੀ। ਤੁਸੀਂ ਪਿਓ ਪੁੱਤ ਕਾਹਦੀਆਂ ਸਲਾਹਾਂ ਕਰਨ ਡਏ ਜੇ?
ਸਲਾਹਾਂ ਕਾਹਦੀਆਂ ਕਰਨੀਆਂ ਵਾ, ਮੈਂ ਇਹਨੂੰ ਆਖਣ ਡਿਆ ਸੀ ਵੀ ਇਨਵੈਟਰ ਦੀ ਨਾ ਕਿਸ਼ਤ ਦੇਣ ਵਾਲੀ ਆ, ਤੇ ਮੈਂ ਕਿਹਾ ਮੈਂ ਪੁੱਤ ਦੇਵਾਂ ਤੇ ਆ ਚੱਲੀਏ।
ਹਾਂ, ਅੱਛਾ
ਕਹਿੰਦਾ ਨਹੀਂ ਪਾਪਾ, ਗਰਮੀ ਬੜੀ, ਮੈਂ ਨਹੀਂ ਜਾਣਾ, ਤੇ ਚੱਲ ਤੁਸੀਂ ਇਕੱਲੇ ਦੇ ਆਓ।
ਅੱਛਾ।
ਚੱਲ ਮੈਂ ਕਿਹਾ ਦੇ ਆਉਣਾ ਮੈਂ।
ਤੇ ਮੈਂ ਸਬਜ਼ੀ ਬਣਾ ਲਈ ਆ ਤੇ ਆਟਾ ਗੁੱਝਾ ਵਾ, ਫੁਲਕੇ ਲਾਉਣੇ ਮੈਂ ਆਣ ਕੇ ਲਾ ਲੂੰਗੀ।
ਅੱਛਾ।
ਤੇ ਤੁਸੀਂ ਜਾਣਾ ਹਵੇਲੀ ਵੱਲ?
ਨਹੀਂ ਰਮਨ, ਮੈਂ ਉਹਦੀ ਕਿਸ਼ਤ ਦੇ ਆਵਾਂ, ਫੇਰ ਅਗਲਾ ਡਿੱਕੂਗਾ, ਫੋਨ ਕਰੂਗਾ ਮਗਰ।
ਹਾਂ, ਮੇਰਾ ਇਰਾਦਾ ਸੀ ਜੇ ਤੁਸੀਂ ਹਵੇਲੀ ਵੱਲ ਜਾਣਾ ਹੁੰਦਾ ਤਾਂ ਮੈਂ ਵੀ ਤੁਹਾਡੇ ਨਾਲ ਜਾਂਦੀ, ਚੱਲ ਜੀਵਨ ਭੈਣ ਜੀ ਕੇ ਘਰੋਂ ਹੋ ਕੇ ਆਉਂਦੀ ਮੈਂ।
ਉਹ ਚੱਲ ਇੱਥੇ ਨਾਲ ਤੇ ਹੈਗਾ ਵਾ, ਤੁਰ ਕੇ ਚੱਲ ਜਾਗਾ, ਤੇ ਨਾਲੇ ਤੇਰਾ ਉੱਥੇ ਟਾਈਮ ਲੱਗ ਜਾਣਾ, ਮੈਨੂੰ ਪਤਾ ਨਾ।
ਕਰਨ, ਤੂੰ ਚੱਲੇਗਾ ਮੇਰੇ ਨਾਲ?
ਮੰਮੀ, ਗਰਮੀ ਬੜੀ ਆ, ਨਾਲੇ ਜੇ ਤੁਸੀਂ ਗਏ ਨਾ ਚਾਚੀ ਘਰ ਤੇ ਮੈਨੂੰ ਪਤਾ ਲੱਗ ਜਾਣਾ, ਤੁਹਾਡਾ ਤੇ ਲੱਗ ਜਾਣਾ ਟਾਈਮ।
ਵੇਖਾਂ, ਇਹਨਾਂ ਦਾ ਨੀ ਉਹ ਇੱਥੋਂ ਹੁਣ ਨਿਕਲਣ ਨੂੰ ਜੀ ਕਰਦਾ, ਆਂਦੇ ਵੀ ਇੱਥੇ ਹੀ ਰਹੀਏ ਹੁਣ।
ਮੈਂ ਨਾਲੇ ਆਰਾਮ ਕਰ ਲਈਏ, ਹੁਣੇ ਧੁੱਪੋਂ ਆਇਆ।
ਉਹ ਨਾਲੇ ਰਮਨ ਸਾਰੀ ਉਮਰ ਤੇ ਫਰਾਡੇ ਥੱਲੇ ਕੱਟ ਛੱਡੀ ਆ, ਤੇ ਛੱਤ ਵਾਲਾ ਪੱਖਾ ਤੇ ਕਿਤੇ ਹੁਣ ਮਿਲਿਆ।
ਚੱਲ ਕੋਈ ਗੱਲ ਨਹੀਂ, ਮੇਰਾ ਇਰਾਦਾ ਵਾ ਵੀ ਇਨਵਰਟਰ ਦੇ ਪੈਸੇ ਲਾ ਕੇ ਨਾ ਕੂਲਰ ਲਿਆਈਏ ਤੇ ਆਰਾਮ ਨਾਲ ਉਹਦੇ ਵਿੱਚ ਪਾਣੀ ਪਾਇਆ ਤੇ ਕੂਲਰ ਲਾ ਲਿਆ ਤੇ ਹਵਾ ਠੰਡੀ ਬੜੀ ਸੋਹਣੀ।
ਆਹੋ, ਇਦਾਂ ਹੀ ਕਰਦੇ ਆ ਫਿਰ।
ਅਜੇ ਫੇਰ ਵੀ 3 ਮਹੀਨੇ ਗਰਮੀ ਹੈਗੀ ਆ।
ਨਹੀਂ, ਹੈਗੀ ਹੈਗੀ ਆ।
ਤੇ ਨਾਲੇ ਨਾ ਇਹ ਮੈਨੂੰ ਕਹਿਣ ਡਿਆ ਸੀ ਵੀ ਮੰਮੀ, ਮੇਰੇ ਨਾਲ ਦੇ ਮੁੰਡੇ ਸਾਰੇ ਜਿੰਮ ਜਾਂਦੇ ਤੇ ਮੈਂ ਜਾਇਆ ਕਰਨਾ ਵਾ। ਤੇ ਮੈਂ ਇਹਨੂੰ ਕਹਿਣ ਡਈ ਵੀ ਗਰਮੀ ਬੜੀ ਆ, ਆ ਮਹੀਨਾ ਇੱਕ ਕੱਢ ਲਾ।
ਚੱਲ ਜੁਲਾਈ ਮਹੀਨੇ ਤੋਂ ਚੱਲ ਜੂਗਾ, ਜੂਨ ਮਹੀਨਾ ਰਹਿਣ ਦੇ ਕਰਨ।
ਹਨਾ? ਗਾੜੀ ਪੁੱਤ ਬਰਸਾਤਾਂ ਆ ਜਾਣੀਆਂ ਵਾ ਤੇ ਫੇਰ ਦਿਨਾਂ ਦਾ ਫਰਕ ਪੈ ਜਾਣਾ ਵਾ, ਫੇਰ ਤੂੰ ਚੱਲ ਜਿਆ ਕਰੀ।
ਬਰਸਾਤਾਂ ਆ ਜਾਣੀਆਂ ਤੇ ਫਿਰ।
ਚਲੋ ਕੋਈ ਗੱਲ ਨਹੀਂ, ਅਗਲੇ ਮਹੀਨੇ ਸ਼ੁਰੂ ਕਰ ਦਿੰਦੇ ਆ।
ਆਹੋ।
ਆਹੋ, ਚੱਲ ਇਹ ਆ ਨਾਲ ਟਿਊਸ਼ਨ ਵੀ ਰੱਖ, ਪੜ੍ਹਾਈ ਵੱਲ ਧਿਆਨ ਦੇ ਪੁੱਤ।
ਉਹ ਕੋਈ ਗੱਲ ਨਹੀਂ, ਟਿਊਸ਼ਨ ਦਾ ਮੈਂ ਕੀਤਾ ਪਤਾ ਕਾਹਨਵਾਨ ਤੇ ਉੱਥੋਂ ਫਿਰ ਮੈਂ ਚੱਲ ਮੁੰਡਾ ਵੀ ਨਾਲ ਹੈਗਾ ਵਾ, ਉਹਦੇ
ਕਰਨਾ।
ਅੱਛਾ।
ਨਾਲ ਚੱਲ ਜਿਆ ਕਰੂੰਗਾ।
ਪੁੱਤ, ਮੈਂ ਤੇ ਇੱਕ ਗੱਲ ਹੋਰ ਆਨੀ ਆ ਵੀ ਜੇ ਸਕੂਲ ਹੀ ਟਿਊਸ਼ਨ ਪੜ੍ਹ ਲਏ ਨਾ, ਚੱਲ ਇਹ ਆ ਵੀ ਆਉਣ ਜਾਣ ਦਾ ਸੌਖਾ ਹੋ ਜਾਊਗਾ, ਬੱਸ ਤੇ ਚੱਲ ਜਾਇਆ ਕਰੂ ਤੇ ਬੱਸ ਤੇ ਹੀ ਆ ਜਾਇਆ ਕਰੂਗਾ।
ਚੱਲ ਮੇਰਾ ਪੁੱਤ ਇਦਾਂ ਹੀ ਕਰ ਲਈ।
ਕਾਹਨੂੰ ਆਉਣ ਜਾਊਗਾ, ਫੇਰ ਮੋਟਰਸਾਈਕਲ ਇਹਨੂੰ ਦਵਾਂਗੇ, ਸਾਡਾ ਧਿਆਨ ਵਿੱਚ ਰਿਹਾ ਕਰੂਗਾ ਵੀ ਅਜੇ ਤੱਕ ਆਇਆ ਨਹੀਂਗਾ।
ਉਹ ਚੱਲ ਰਮਨ, ਨਿਆਣੇ ਚੱਲ ਜਾਂਦੇ ਅੱਜ ਕੱਲ੍ਹ, ਨਹੀਂ ਕੋਈ ਫਿਕਰ ਕਰਨ ਵਾਲੀ ਗੱਲ।
ਚੱਲ ਵੇਖ ਲਓ, ਤੁਹਾਡੀ ਮਰਜ਼ੀ ਆ। ਤੇ
ਉੱਦਾਂ ਸਕੂਲੇ ਰੱਖ ਲੈਂਦਾ ਤੇ ਵਧੀਆ ਸੀ, ਪਰ ਇਹ ਕਹਿੰਦਾ ਨਹੀਂ, ਉੱਥੇ ਨਹੀਂ ਰੱਖਣੀ, ਮੈਂ ਟੀਚਰ ਕੋਲ ਦੂਜੇ ਕੋਲ ਰੱਖਣੀ ਹੈ।
ਚੱਲ ਠੀਕ ਵਾ, ਤੇ ਮੈਂ ਫਿਰ ਜਾਵਾਂ।
ਹਾਂ ਆ ਚੱਲ ਮਾਰਿਆ ਚੱਕਰ ਤੂੰ। ਚੱਲ ਕਰਨ ਫਿਰ ਮੈਂ ਵੀ ਕਿਸ ਦੇਵਾਂ। ਹੈਂ, ਆਹ ਚੰਗਾ।
ਆ ਚਲੋ ਕੋਈ ਗੱਲ ਨਹੀਂ। ਮੰਮੀ ਦੀ ਗੱਲ ਵੀ ਵੈਸੇ ਸਹੀ ਆ, ਉੱਥੇ ਸਾਰੀ ਨਾ ਫਰਾੜੇ ਥੱਲੇ ਉਮਰ ਕੱਢਣ ਲੱਗੇ ਸੀ, ਇੱਥੇ ਤੇ ਛੱਤ ਵਾਲੇ ਪੱਖੇ ਥੱਲੇ ਨਾ ਉੱਠਣ ਨੂੰ ਜੀਅ ਨਹੀਂ ਕਰਦਾ। ਗੱਲ ਤਾਂ ਸੱਚੀ ਆ, ਚੱਲ ਲੰਮੇ ਪੈ ਜਾਂਦਾ।
ਚੱਲ ਏਦਾਂ ਕਰਨੀ ਆ, ਮੰਮੀ ਨੂੰ ਫੋਨ ਲਾਉਣੀ ਆ ਪਿੰਡ, ਉਹਨਾਂ ਨੂੰ ਦੱਸਦੀ ਆ ਸਾਰੀ ਗੱਲਬਾਤ ਵੀ ਆਹ ਕੁਛ ਬਣਨ ਦਿਆ ਵਾ ਇੱਥੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਆਪਣਾ? ਠੀਕ ਠੀਕ ਆ, ਹੋਰ ਕੀ ਕਰਨ ਦੇ? ਅੱਛਾ ਅੱਛਾ, ਆਹੋ ਕਿਹਾ ਵਾਲੇ ਸਾਫ ਸਫਾਈ ਦਾ ਹੀ ਹੁੰਦਾ ਤੇ ਹੋਰ ਕੀ ਆ। ਮੈਂ ਵੀ ਕੁਛ ਨਹੀਂ, ਬਸ ਇਹੀ ਕੰਮ ਕੁਮ ਕਰਕੇ ਹਟੀ ਸੀ, ਕੱਪੜੇ ਧੋ ਕੇ ਆਈ ਪਹਿਲਾਂ ਥੋੜੇ ਜਿਹੇ। ਹਾਂਜੀ, ਹੋਰ ਠੀਕ ਹੈ ਡੈਡੀ ਜੀ ਹੁਣੀ? ਅੱਛਾ ਅੱਛਾ। ਹਾਂਜੀ, ਇਹ ਵੀ ਵਧੀਆ, ਸਭ ਠੀਕ ਏ, ਕਰਨਾ ਕੀ ਆ। ਨਾ। ਹਾਂ, ਸੱਸ ਵੀ ਠੀਕ ਆ, ਵਧੀਆ, ਵਿਹਲੀ ਪਈ ਲੰਮੇ। ਨਾ ਨਾ, ਕੰਮ ਕੁਮ ਕਿੱਥੋਂ ਲਾਗੋ, ਆਪ ਹੀ ਕਰ ਲੋ ਤੇ ਕਰ ਲੋ, ਤੇ ਉਹਨਾਂ ਥੋੜਾ ਕਹਿਣਾ ਲੱਗੋ ਕਿਤੇ। ਆਹੋ, ਨਨਾਣ ਦਾ ਵੀ ਆ ਜਾਂਦਾ ਵਾ, ਡਈ ਖਰੇ ਅੱਜ ਸਵੇਰੇ ਇਹਨਾਂ ਨੂੰ ਕਰਨ। ਆ ਅੱਜ ਹੀ ਆਹ ਤੇ ਡਈ ਸੀ ਕਹਿਣ ਖਰੇ ਘਰ ਘੁਰ ਲਿਆ ਵਾ ਖਰੇ ਹੁਣ, ਪਹਿਲਾਂ ਨੀ ਗਾ ਦੱਸਿਆ ਹੈਗਾ ਕਿਸੇ ਨੂੰ ਵੀ, ਤੇ ਨਾ ਨਾ ਹੀ ਲਿਆ ਵਾ। ਨਾ ਨਾ, ਇੱਥੇ ਘਰ ਤੇ ਕਿਸੇ ਨੂੰ ਵੀ ਨੀ ਪਤਾ, ਨਾ ਮੈਨੂੰ ਹੀ ਨਾ ਇਹਨੇ, ਇਹਨਾਂ ਨੂੰ ਵੀ ਹੁਣ ਫੋਨ ਆਇਆ, ਲੈ ਲੂ ਕੇ ਤੇ ਫਿਰ ਫੋਨ ਕੀਤਾ ਵਾ ਵੀ ਅਸੀਂ ਘਰ ਲੈ ਲਿਆ ਵਾ ਇਹ। ਆਹ ਤੇ ਹੁਣ ਮੇਰੇ ਲਾਗੇ ਬਹਿ ਕੇ ਡੇ ਸੀ ਕਰਨ, ਤੇ ਮੈਂ ਕਿਹਾ ਚਲੋ ਵਧੀਆ ਗੱਲ ਵਾ, ਲੈ ਲਿਆ ਵਾ ਤੇ ਉਹਨੇ ਕਿਹੜਾ ਪਹਿਲਾਂ ਨਾਂ ਲਿਆ ਕਿਸੇ ਕੋਲ, ਚਾਹੇ ਕੋਈ ਵੇਖਣ ਆਇਓ, ਚਾਹੇ ਕਿੱਦਾਂ ਹੈ ਕਿੱਦਾਂ ਨਹੀਂ। ਆਹ ਬਾਕੀ ਹੋਰ ਸਾਰੇ ਕੰਮ ਤੂੰ ਪੁੱਛ ਕੇ ਕਰਨੀ, ਆਹ ਕੰਮ ਕਰਨਾ ਵਾ। ਜਦੋਂ ਨੌਕਰੀ ਤੇ ਲਵਾਉਣਾ ਸੀ ਉਦੋਂ ਤਰਲੇ ਮਾਰਦੀ ਫਿਰਦੀ ਸੀ ਵੀ ਲਵਲੀ ਕੋਈ ਕੰਮ ਲੱਭ ਕੇ ਦੇ, ਤੇ ਹੁਣ ਪੁੱਛਿਆ ਤੱਕ ਵੀ ਨਹੀਂ।
ਉਹੋ ਹੀ ਨਾ, ਮੁੜ ਕੇ ਚੇਤੇ ਭੁੱਲ ਜਾਂਦੇ ਆ, ਉਦੋਂ ਹੀ ਜਦੋਂ ਲੋੜ ਹੁੰਦੀ ਉਦੋਂ ਮੈਂ ਮੈਂ ਕਰਦੇ ਫਿਰਦੇ ਮਗਰ ਮਗਰ। ਨਾ ਕਹਿਣ ਦੇ ਸੀ, ਆਖਣ ਦੇ ਸੀ ਪੈਸੇ ਦੇਣੇ। ਮੈਂ ਪੈਸੇ ਕਾਹਦੇ ਦੇਣੇ? ਪੈਸੇ ਕੋਲ ਹੈਗੇ ਸੀ ਤੇ ਫੇਰ ਹੀ ਅਗਲੀ ਨੇ ਕੋਠੀ ਲਈ ਹੈ। ਲਈ ਵੀ ਖਰੇ ਚੰਗੀ ਆ, ਲੈਂਟਰ ਲੂੰਟਰ ਪਿਆ ਆ, ਪੂਰੀ ਵਧੀਆ ਕੋਠੀ ਬਣੀ ਆ। ਉਹ ਹੀ ਅੰਮੀ ਪੈਸੇ ਇਕੱਠੇ ਕਰਦੀ ਰਹੀ, ਬਥੇਰੀ ਚਲਾਕ ਵਾ ਇਹ। ਹੁਣ ਉਦਾਂ ਹੀ ਆਨੇ ਬਹਾਨੇ ਮਾਰੀ ਜਾਂਦੀ ਆ ਵੀ ਅਸੀਂ ਲਿਮਟਾਂ ਕਰਾਈਆਂ ਤੇ ਉਹ ਕਰਾਇਆ ਵਾ, ਕੀ ਪਤਾ ਕਰਾਇਆ ਵਾ, ਉੱਥੇ ਕਿਹੜਾ ਕੋਈ ਵੇਖਣ ਦਿਆ ਜਾ ਕੇ। ਨਹੀਂ ਤੇ ਇੰਨੇ ਪੈਸੇ ਅੰਮੀ ਚੁੱਕੇ ਜਾਂਦੇ, ਇੰਨੇ ਪੈਸੇ ਚੁੱਕਣ ਲੱਗਾ ਤਾਂ ਉਦਾਂ ਡਰ ਲੱਗਦਾ ਵੀ ਮੁੜ ਕੇ ਲਾਉਣੇ ਕਿੱਦਾਂ ਆ। ਉਹਨਾਂ ਨੇ ਤਾਂ ਮਿੰਟ ਲਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਪੁੱਛਿਆ ਨਹੀਂ ਪਹਿਲਾਂ ਕਿਸੇ ਨੂੰ, ਤੇ ਲੈ ਕੇ ਕੋਠੀ ਕਾਠੀ ਤੇ ਹੁਣ ਫੋਨ ਕਰਤਾ ਵੀ ਲੱਲੀ ਆਪਾਂ। ਨਾ ਆਹੋ ਇਰਾਦੇ ਹੋਣੇ ਆ ਵੀ ਹੁਣ ਚੱਲ ਜਿਹੜਾ 2-3 ਲੱਖ ਇਹ ਦੇਣਗੇ, ਚਲੋ ਉਹ ਸਹੀ। ਨਾ ਮੈਂ ਤਾਂ ਇਹਨੂੰ ਕਹਿ ਤਾ ਵੀ ਜੇ ਹੈਗੇ ਸੀ ਪੈਸੇ ਉਹਦੇ ਕੋਲ ਤਾਂ ਹੀ ਅਗਲੀ ਨੇ ਲੈ ਲਏ, ਨਹੀਂ ਤਾਂ ਪਹਿਲਾਂ ਨੀ ਤੁਹਾਨੂੰ ਦੱਸਿਆ ਉਹਨੇ। ਉਹੋ ਹੀ ਨਾ, ਚੱਲ ਸਾਨੂੰ ਕੀ ਲੱਗੇ, ਜੋ ਮਰਜ਼ੀ ਕਰਦੀ ਫਿਰਨ। ਬਥੇਰੀ ਚਲਾਕ ਵਾ, ਉਦਾਂ ਹੀ ਚੁੱਪ ਕੀਤੀ ਜੀ ਰਹਿੰਦੀ ਏ। ਸਾਰੇ ਕੰਮ ਕੁਮ ਕਰਕੇ ਤੇ ਜਦੋਂ ਲੋੜ ਹੁੰਦੀ ਇਥੋਂ ਲੈਣ ਦੀ, ਉਦੋਂ ਮਿੱਠੀ ਪਿਆਰੀ ਹੋ ਜਾਂਦੀ ਏ। ਚਲੋ ਠੀਕ ਹੈ, ਚੰਗਾ।
ਵੇਖ ਲਾ, ਮੰਮੀ ਕਹਿੰਦੀ ਸੀ ਕਿ ਮੈਂ ਹਵੇਲੀ ਚੱਲੀ ਆ, ਹਜੇ ਤੱਕ ਹਵੇਲੀ ਨਹੀਂ ਆਈ ਤੇ ਵੇਖ ਲਾ ਡੰਗਰ ਧੁੱਪੇ ਮਰਨ ਲੱਗੇ ਈ ਓ। ਚਾਚੀ ਘਰ ਜਾ ਕੇ ਤੇ ਬਹਿ ਗਏ ਹੋਣੇ ਆ। ਮੈਨੂੰ ਪਹਿਲਾਂ ਪਤਾ ਸੀ ਵੀ ਉੱਥੇ ਲੱਗ ਜਾਣਾ ਟਾਈਮ। ਚੱਲ ਮੈਂ ਹੀ ਇਹਨਾਂ ਨੂੰ ਪਾਣੀ ਡਾਹ ਕੇ ਤੇ ਅੰਦਰ ਬੰਨ ਦਿੰਦਾ।